ਕਾਲੀ ਦਾੜੀ ਸੀ ਜਦੋਂ ਅਸੀਂ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਆਏ ਆ, ਚਿੱਟੇ ਦਾੜੇ ਹੋ ਗਏ ਆ। ਪਰ ਹੁਣ ਸਾਨੂੰ ਗੁਰੂ ਰਾਮਦਾਸ ਜੀ ਨੇ ਫੁੱਲਾਂ ਦੀ ਸੇਵਾ ਦਾ ਵੀ ਮੌਕਾ ਬਖਸ਼ਿਆ ਆ। ਦਸ ਬਾਰਾਂ ਸਾਲ ਹੋ ਚੁੱਕੇ ਆ ਫੁੱਲਾਂ ਦੀ ਸੇਵਾ ਵੀ ਲਾਉਂਦਿਆਂ ਨੂੰ। ਟੁੱਟੇ ਸਾਈਕਲ ਤੋਂ ਮੈਂ ਆਇਆ ਤੇ ਬੱਚੇ ਮੇਰੇ ਅਫਸਰ ਲੱਗ ਚੁੱਕੇ ਆ। ਪੰਜਾਬ ਪੁਲਿਸ ਦੇ ਵਿੱਚ ਮੇਰੇ ਬੱਚੇ ਅਫਸਰ ਲੱਗੇ ਆ ਤੇ ਇੱਕ ਮੇਰਾ ਬੇਟਾ ਅਮਰੀਕਾ ਗਿਆ ਇੱਥੋਂ ਬਿਨਾਂ ਪੈਸਿਆਂ ਤੋਂ ਹੀ ਤੇ ਇੱਕ ਸਾਲ ਦੇ ਵਿੱਚ ਹੀ ਪੀਆਰ ਹੋ ਗਿਆ। ਬੰਦੇ ਦੀ ਕੋਈ ਕਰਤੂਤ ਨਹੀਂ ਆ, ਬੰਦਾ ਕੁਝ ਕਰ ਜਵੇ, ਜੋ ਕਰਨਾ ਮਗਰ ਮੇਰੇ ਸਤਿਗੁਰ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਨਾ। ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ। ਜਿਨ੍ਹਾਂ ਦੇ ਘਰ 'ਚ ਕਲੇਸ਼ ਰਹਿੰਦਾ ਆ, ਉਹ ਕਲੇਸ਼ ਭੱਜ ਕੇ ਤੇ ਗੁਰੂ ਰਾਮਦਾਸ ਦੀ ਬਖਸ਼ਿਸ਼ ਉਹਨਾਂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਲੈਂਦੀ ਆ। ਕਿਉਂ ਮੈਂ ਆਪ ਦਸ ਪੰਦਰਾਂ ਵੀਹ ਸਾਲ ਤੋਂ ਗੁਰੂ ਦੇ ਨਾਲ ਜੁੜਿਆ ਆ ਤੇ ਮੇਰੇ ਘਰ ਦੇ ਜਿਹੜੇ ਪੁੱਠੇ ਪਾਸੇ ਪਏ ਸੀ ਸਿੱਧੇ ਹੋ ਗਏ ਆ, ਰਾਜਾ ਬਣਾਤਾ ਗੁਰੂ ਰਾਮਦਾਸ ਜੀ ਨੇ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਬੜਾ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾ ਰਹੀਆਂ ਨੇ। ਸਵੇਰੇ ਗੁਰਦੁਆਰਾ ਰਾਮਸਰ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਕੱਢਿਆ ਜਾਵੇਗਾ। ਬਾਬਾ ਬੁੱਢਾ ਜੀ ਜਿਹੜੇ ਕਿ ਪਹਿਲੇ ਗ੍ਰੰਥੀ ਹੋਏ ਸਨ ਅਤੇ ਪਹਿਲਾ ਹੁਕਮਨਾਮਾ ਆਇਆ ਸੀ, ਸੰਤਾਂ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਸੋ ਹਰ ਸਾਲ ਜਿਹੜਾ ਕਿ ਪਹਿਲਾ ਪ੍ਰਕਾਸ਼ ਪੁਰਬ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਇਹ ਜਿਹੜਾ ਕਿ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਸੋ ਸੰਗਤਾਂ ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਇੱਥੇ ਜਿਹੜੀ ਸਜਾਵਟ ਕੀਤੀ ਗਈ ਹੈ, ਬਹੁਤ ਸੋਹਣਾ ਮਨਮੋਹਕ ਨਜ਼ਾਰਾ ਹੈ। ਉਹ ਦੂਰ ਦੁਰਾਡੇ ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ ਨੇ। ਸੋ ਤੁਸੀਂ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਵਧੀਆ ਸਜਾਵਟ ਕੀਤੀ ਜਾ ਰਹੀ ਹੈ। ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਦਰਸ਼ਨ ਕਰਨ ਵਾਸਤੇ। ਸੰਗਤਾਂ ਨੂੰ ਬਹੁਤ ਸੋਹਣੀ ਸਜਾਵਟ ਮਿਲ ਰਹੀ ਹੈ ਬਾਬਾ ਜੀ ਇੱਥੋਂ ਕਰਨ ਵਾਸਤੇ, ਵੇਖਣ ਵਾਸਤੇ। ਆਪ ਜੀ ਵੀ ਸੰਗਤਾਂ ਜਿੰਨੀਆਂ ਵੀ ਘਰ ਬੈਠੀਆਂ ਵਾ, ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਘਰੋਂ ਚੱਲ ਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਹੁਤ ਸੋਹਣੀ ਜਿਹੜੀ ਕਿ ਸਜਾਵਟ ਕੀਤੀ ਗਈ ਹੈ, ਦੂਰ ਦੁਰਾਡੇ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਪਹਿਲਾ ਪ੍ਰਕਾਸ਼ ਪੁਰਬ ਹੈ, ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਇੱਥੇ ਮਨਾਉਣ ਵਾਸਤੇ ਪਹੁੰਚੀਆਂ ਨੇ।
ਗੁਰੂ ਸਾਹਿਬ ਦੀ ਬਹੁਤ ਕਿਰਪਾ ਜੀ। ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ ਕਿ ਬ- ਸਵੇਰੇ ਜਦੋਂ ਪ੍ਰਕਾਸ਼ ਦਿਵਸ ਚਾਲੂ ਹੋਣਾ ਵਾ, ਦੂਰੋਂ ਦੂਰੋਂ ਸੰਗਤਾਂ ਆ ਕੇ ਦਰਸ਼ਨ ਕਰਨਗੀਆਂ ਨਾਲੇ ਤੇ ਰਸੀਡਾਮ ਸਾਹਿਬ ਗੁਰਦੁਆਰਾ ਹੈਗਾ ਵਾ, ਉੱਥੋਂ ਪ੍ਰਕਾਸ਼ ਦਿਵਸ ਚਾਲੂ ਹੋਏਗਾ, ਚੱਲ ਕੇ ਆਏਗਾ ਤੇ ਇੱਥੇ ਹਰਿਮੰਦਰ ਸਾਹਿਬ ਸਾਹਿਬ ਆਏਗਾ ਜੀ।
ਬਿਲਕੁਲ ਜੀ, ਹੋਰ ਵੀ ਸੰਗਤ ਦੂਰ ਦੁਰਾਡੇ ਇੱਥੇ ਪਹੁੰਚੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਲਾਗੇ ਹੀ ਰਹਿੰਦੇ ਜੀ, ਪਿੰਡ ਪੰਡੋਰੀ ਵੜੈਚ ਆ। ਐਤਵਾਰ ਦੇ ਐਤਵਾਰ ਸਰੋਵਰ ਦੇ ਵਿੱਚ ਸੇਵਾ ਕਰਦੇ ਆ ਸਾਰੇ ਵੀਰ। ਹੁਣ ਫੁੱਲਾਂ ਦੀ ਸੇਵਾ ਲਾਉਣ ਡਏ ਅੰਦਰ ਹੁਣ ਰਾਮਸਰ ਸਰੋਵਰ ਦੀ ਪੇਂਟ ਦੀ ਸੇਵਾ ਕਰਨੀ ਤੇ ਉਹ ਫੁੱਲਾਂ ਦੀ ਸੇਵਾ ਸਾਨੂੰ ਮਿਲ ਗਈ। ਉੱਥੇ ਹੁਣ ਰਾਮਸਰ ਸਾਰੇ ਫੁੱਲਾਂ ਦੀ ਸੇਵਾ ਲਾ ਕੇ ਫਿਰ ਸਾਨੂੰ ਹੁਣ ਸੁਵਿੰਦਰਪਾਲ ਜੀ ਹੋਣਾ ਜਿਹੜੇ ਬੰਬੇ ਤੋਂ ਆਏ ਆ, ਉਹ ਵੀਰ ਜੀ ਹੋਣਾ ਨੇ ਸਾਨੂੰ ਇੱਥੇ ਬੁਲਾਇਆ ਵੀ ਜਿਹੜੀ ਸੇਵਾ ਰਹਿੰਦੀ ਆ ਅੰਦਰ ਤੁਸੀਂ ਹੁਣ ਸੰਪੂਰਨ ਕਰ ਲਓ ਤੇ ਖੁਸ਼ੇ ਗੁਰੂ ਰਾਮਦਾਸ ਜੀ ਦੇ ਮਿਲਣੇ। ਫੁੱਲਾਂ ਦੀ ਸੇਵਾ ਲਾਉਂਦਿਆਂ ਹੀ ਇੱਥੇ ਸਾਨੂੰ ਖੁਸ਼ੇ ਮਿਲਦੇ ਆ। ਲਾਗੇ ਲਾਗੇ ਜਗਤਾਰ ਸਿੰਘ ਝੂਰੀ ਰਾਗੀ ਦਾ ਮੈਂ ਬ੍ਰਦਰ ਆ, ਜਿਹੜੇ ਅੰਦਰ ਕੀਰਤਨ ਕਰਦੇ ਨਾਨਕ ਚੁਲੀਆਂ ਸੁੱਚੀਆਂ। ਅਸੀਂ ਐਤਵਾਰ ਦੇ ਐਤਵਾਰ ਸਰੋਵਰ ਦੀ ਕਾਹੀ ਦੀ ਸੇਵਾ ਕਰਦੇ ਹਾਂ। ਕਾਲੀ ਦਾੜੀ ਹੀ ਜਦੋਂ ਅਸੀਂ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਆਏ ਹਾਂ, ਚਿੱਟੇ ਦਾੜੇ ਹੋ ਗਏ ਆ, ਪਰ ਹੁਣ ਸਾਨੂੰ ਗੁਰੂ ਰਾਮਦਾਸ ਜੀ ਨੇ ਫੁੱਲਾਂ ਦੀ ਸੇਵਾ ਦਾ ਵੀ ਮੌਕਾ ਬਖਸ਼ਿਆ ਆ। ਦਸ ਬਾਰਾਂ ਸਾਲ ਹੋ ਚੁੱਕੇ ਆ ਫੁੱਲਾਂ ਦੀ ਸੇਵਾ ਵੀ ਲਾਉਂਦਿਆਂ ਨੂੰ। ਇੱਕ ਸਾਡੇ ਨਾਲ ਸਹਿਲ ਵੀਰ ਜੀ ਆ, ਜਿਨ੍ਹਾਂ ਦੇ ਰਾਹੀਂ ਅਸੀਂ ਸਾਰੇ ਰਲ ਮਿਲ ਕੇ ਫੁੱਲਾਂ ਦੇ ਤੇ ਸਰੋਵਰ ਦੇ ਗਰੁੱਪ ਰਲ ਕੇ ਸੇਵਾ ਕਰਦੇ ਆ। ਲਾਗੇ ਲਾਗੇ ਜਿੰਨੇ ਸਰੋਵਰ ਆ ਉਹਨਾਂ ਦੀ ਪੇਂਟ ਦੀ ਸੇਵਾ ਵੀ ਗੁਰੂ ਰਾਮਦਾਸ ਜੀ ਬਖਸ਼ਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ ਤੇ ਜਿਹੜੀ ਕਿ ਬਿਨਾਂ ਭਾਗਾਂ ਤੋਂ ਜਿਹੜੀ ਕਿ ਸੇਵਾ ਨਹੀਂ ਮਿਲਦੀ, ਕਿੰਨੇ ਭਾਗਾਂ ਵਾਲੇ ਸਮਝਦੇ ਆਪ ਨੂੰ?
ਵਾਹਿਗੁਰੂ ਜੀ, ਮੇਰਾ ਕਾਲਾ ਕਾਲਾ ਦਾੜਾ ਸੀ ਜਦੋਂ ਮੈਂ ਇੱਥੇ ਆਣ ਕੇ ਸੇਵਾ ਚਾਲੂ ਕੀਤੀ ਤੇ ਟੁੱਟੇ ਸਾਈਕਲ ਤੋਂ ਮੈਂ ਆਇਆ ਤੇ ਬੱਚੇ ਮੇਰੇ ਅਫਸਰ ਲੱਗ ਚੁੱਕੇ ਆ। ਪੰਜਾਬ ਪੁਲਿਸ ਦੇ ਵਿੱਚ ਮੇਰੇ ਬੱਚੇ ਅਫਸਰ ਲੱਗੇ ਆ ਤੇ ਇੱਕ ਮੇਰਾ ਬੇਟਾ ਅਮਰੀਕਾ ਗਿਆ ਇੱਥੋਂ ਬਿਨਾਂ ਪੈਸਿਆਂ ਤੋਂ ਹੀ ਤੇ ਇੱਕ ਸਾਲ ਦੇ ਵਿੱਚ ਹੀ ਪੀਆਰ ਹੋ ਗਿਆ। ਪਰ ਸੇਵਾ ਨੂੰ ਭਾਗ ਲੱਗਦੇ ਆ, ਜਦੋਂ ਪੋਹ ਦਾ ਮਹੀਨਾ ਹੁੰਦਾ ਉਦੋਂ ਸਾਰੇ ਸੇਵਾਦਾਰ ਭੱਜ ਜਾਂਦੇ ਆ, ਪਰ ਗੁਰੂ ਰਾਮਦਾਸ ਜਿਹਦੇ ਤੇ ਮਿਹਰਬਾਨ ਹੁੰਦੇ ਆ ਉਹਨਾਂ ਨੂੰ ਲਿਆ ਕੇ ਆਪਣੇ ਹੱਥੀਂ ਸੇਵਾ ਲੈ ਲੈਂਦੇ ਆ। ਬੰਦੇ ਦੀ ਕੋਈ ਕਰਤੂਤ ਨਹੀਂ ਆ, ਬੰਦਾ ਕੁਝ ਕਰ ਜਾਵੇ, ਜੋ ਕਰਨਾ ਮਗਰ ਮੇਰੇ ਸਤਿਗੁਰ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਨਾ। ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ। ਜਦੋਂ ਕਿਰਪਾ ਹੋ ਜਾਂਦੀ ਆ ਉਦੋਂ ਸਾਰੀਆਂ ਟਾਹਣੀਆਂ ਨਿਵਣ ਡਹਿ ਪੈਂਦੀਆਂ ਆ। ਗੁਰੂ ਰਾਮਦਾਸ ਦੇ ਘਰ ਆਇਆ ਸਾਰੇ ਖਜ਼ਾਨੇ ਖਾਲੀ ਭਰੇ ਭਰ ਜਾਂਦੇ ਆ, ਬੀਜਿਆ ਹਰਿਆ ਹੋ ਜਾਂਦਾ ਆ। ਜਿਨ੍ਹਾਂ ਦੇ ਘਰ 'ਚ ਕਲੇਸ਼ ਰਹਿੰਦਾ ਆ ਉਹ ਕਲੇਸ਼ ਭੱਜ ਕੇ ਤੇ ਗੁਰੂ ਰਾਮਦਾਸ ਦੀ ਬਖਸ਼ਿਸ਼ ਉਹਨਾਂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਲੈਂਦੀ ਆ। ਇਸੇ ਨਾਲ ਹੀ ਸੰਗਤਾਂ ਜੁੜੀਆਂ ਰਹਿੰਦੀਆਂ, ਆਣ ਕੇ ਸੇਵਾ ਵੀ ਲਾਉਂਦੀਆਂ। ਜਿਹੜੀ ਜਿਹੜੀ ਸੰਗਤ ਸੇਵਾ ਲਾਉਂਦੀ ਗੁਰੂ ਰਾਮਦਾਸ ਦੇ ਘਰ, ਉਹ ਖਾਲੀ ਝੋਲੀਆਂ ਲੈ ਕੇ ਆਉਂਦੀ ਆ ਤੇ ਭਰ ਕੇ ਇੱਥੋਂ ਲੈ ਕੇ ਚਲ ਜਾਂਦੀ ਆ। ਜਿਹੜੇ ਮੈਂ ਵੇਖੇ ਬੜੇ ਬੜੇ ਗਰੀਬ ਨਿਮਾਣੇ ਇੱਥੇ ਆਉਂਦੇ, ਕੋਹੜੇ ਆਉਂਦੇ ਆ, ਉਹ ਵੀ ਰਾਜੀ ਹੋ ਜਾਂਦੇ ਗੁਰੂ ਰਾਮਦਾਸ ਜੀ ਦੇ ਘਰ ਆਣ ਕੇ। ਕਿਉਂ ਮੈਂ ਆਪ ਦਸ ਪੰਦਰਾਂ ਵੀਹ ਸਾਲ ਤੋਂ ਗੁਰੂ ਦੇ ਨਾਲ ਜੁੜਿਆ ਆ ਤੇ ਮੇਰੇ ਘਰ ਦੇ ਜਿਹੜੇ ਪੁੱਠੇ ਪਾਸੇ ਪਏ ਸੀ ਸਿੱਧੇ ਹੋ ਗਏ ਆ, ਰਾਜਾ ਬਣਾਤਾ ਗੁਰੂ ਰਾਮਦਾਸ ਜੀ ਨੇ। ਮੈਨੂੰ ਹੁਣ ਖੁਸ਼ੇ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ।
ਮੇਰਾ ਪਿੰਡ ਪੰਡੋਰੀ ਵੜੈਚ ਆ ਤੇ ਮੈਨੂੰ ਸਰੋਵਰ ਦੇ ਵਿੱਚ ਵੀ ਬਾਪੂ ਪੰਡੋਰੀ ਵੀ ਆਂਦੇ ਆ। ਜਿਹੜੇ ਵੀਰ ਨੇ ਸਰੋਵਰ 'ਚ ਸੇਵਾ ਲਾਉਣੀ ਹੋਵੇ, ਐਤਵਾਰ ਦੇ ਐਤਵਾਰ ਬਵੰਜਾ ਨੰਬਰ ਕਮਰਾ ਆ, ਹਰ ਐਤਵਾਰ ਅਸੀਂ ਸਰੋਵਰ ਦੇ ਵਿੱਚ ਸੇਵਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਵੱਲੋਂ ਕਿਹਾ ਗਿਆ ਕਿ ਉਹ ਧੰਨ ਧੰਨ ਸ਼੍ਰੀ ਗੁਰੂ ਰਾਮ ਜੀ ਦਾ ਰਾਮਦਾਸ ਜੀ ਦਾ ਸ਼ੁਕਰਗੁਜ਼ਾਰ ਕਰਦੇ ਨੇ, ਕਿਉਂਕਿ ਉਹਨਾਂ ਦੇ ਸਦਕਾ ਹੀ ਉਹਨਾਂ ਨੂੰ ਸੇਵਾ ਮਿਲੀ, ਉਹਨਾਂ ਦੀਆਂ ਬਖਸ਼ਿਸ਼ਾਂ ਇਹਨਾਂ ਨੂੰ ਮਿਲੀਆਂ। ਸੋ ਜਦੋਂ ਉਹਨਾਂ ਨੇ ਦੱਸਿਆ ਕਿ ਉਹਨਾਂ ਜਦੋਂ ਕਾਲੀ ਦਾੜੀ ਹੁੰਦੀ ਸੀ ਉਦੋਂ ਤੋਂ ਹੀ ਇੱਥੇ ਸੇਵਾ ਕਰਦੇ ਆ ਰਹੇ ਨੇ। ਸੋ ਸਰੋਵਰ ਦੀ ਸੇਵਾ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਫੁੱਲਾਂ ਦੀ ਸੇਵਾ ਵੀ ਉਹਨਾਂ ਨੇ ਨਾਲ ਮਿਲ ਕੇ ਜਿਹੜੀ ਕੀਤੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਲਈ ਦੂਰ ਦੁਰਾਡੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੀਆਂ ਨੇ। ਸਵੇਰੇ ਪਹਿਲੇ ਟਾਈਮ ਰਾਮਸਰ ਤੋਂ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਨਿਕਲੇਗਾ ਅਤੇ ਉਸ ਮੌਕੇ ਤੇ ਜਿਹੜੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਇਹ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਸਜਾਇਆ ਜਾਵੇਗਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਮੌਕੇ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਸਵੇਰੇ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਲੋ ਸਜਾਏ ਜਾਣਗੇ। ਕੱਲ੍ਹ ਸ਼ਾਮ ਨੂੰ ਜਿਹੜੀ ਕਿ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੇ ਫੁੱਲਾਂ ਦੀ ਸਜਾਵਟ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਕੀਤੀ ਗਈ ਹੈ। ਸੋ ਸੰਗਤਾਂ ਯਾਨੀ ਕਿ ਦੂਰ ਦੁਰਾਡੇ ਦਰਸ਼ਨਾਂ ਕਰਨ ਲਈ, ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੇ ਨੇ। ਮਠਿਆਈਆਂ ਦੇ ਲੰਗਰ ਵੀ ਜਿਹੜੇ ਕਿ ਇੱਥੇ ਤਿਆਰ ਕੀਤੇ ਗਏ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।